ਇਸ ਟਾਈਮ Police Line Bathinda 'ਚ ਮੌਜੂਦ ਹਾਂ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਵਹੀਕਲਾਂ ਦੀ ਅੱਜ ਬੋਲੀ ਕਰਵਾਈ ਜਾ ਰਹੀ ਹੈ ਜਿਨ੍ਹਾਂ ਵਹੀਕਲਾਂ ਦਾ ਜਿਹੜਾ ਮਾਨਯੋਗ ਕੋਰਟ ਵੱਲੋਂ ਜਿਹੜਾ ਫੈਸਲਾ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ Police Line Bathinda ਦੀਆਂ ਦਿਖਾ ਰਿਹਾ ਹੈ, ਜਿੱਥੇ ਅੱਜ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਵਹੀਕਲਾਂ ਦਾ ਮਾਨਯੋਗ ਕੋਰਟ ਵੱਲੋਂ ਫੈਸਲਾ ਕਰ ਦਿੱਤਾ ਗਿਆ, ਉਹਨਾਂ ਵਹੀਕਲਾਂ ਦੀ ਅੱਜ ਜਿਹੜੀ ਖੁੱਲੀ ਬੋਲੀ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਰਵਾਈ ਜਾ ਰਹੀ ਹੈ। ਕਾਫੀ ਵੱਡੀ ਤਾਦਾਦ 'ਚ ਇੱਥੇ ਬੋਲੀਕਾਰ ਪਹੁੰਚੇ ਹੈ ਅਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ ਅਤੇ ਇਸ ਟਾਈਮ ਬੋਲੀ ਜਿਹੜੀ ਕਰਵਾਈ ਜਾ ਰਹੀ ਹੈ।
ਦਸ ਲੱਖ ਛਿਹੱਤਰ ਹਜ਼ਾਰ ਛੇ ਛਿਆਸੀ ਕਰੋ ਜੀ, ਛਿਆਸੀ।
ਤਸਵੀਰਾਂ ਤੁਹਾਨੂੰ ਇਸ ਟਾਈਮ Police Line Bathinda ਦੀਆਂ ਦਿਖਾ ਰਹੇ ਆ।
ਦਸ ਲੱਖ ਛਿਆਸੀ ਹਜ਼ਾਰ ਛੇ ਸੌ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਵੀ ਇੱਥੇ ਮੌਜੂਦ ਹੈ।
ਬਾਰਾਂ ਲੱਖ ਪੰਜਾਹ ਹਜ਼ਾਰ ਦੀ ਛੇ।
ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਵੀ ਤੁਹਾਨੂੰ ਨਜ਼ਰ ਆਣਗੇ ਅਤੇ ਐਸਪੀ ਡੀ ਜਸਮੀਤ ਸਿੰਘ ਸਾਹੀਵਾਲ ਵੀ ਤੁਹਾਨੂੰ ਤਸਵੀਰਾਂ 'ਚ ਨਜ਼ਰ ਆਣਗੇ ਅਤੇ ਕੋਰਟ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ। ਇਸ ਖੁੱਲੀ ਬੋਲੀ 'ਚ ਕਾਫੀ ਵੱਡੀ ਤਾਦਾਦ 'ਚ ਬੋਲੀਕਾਰ ਵੀ ਪਹੁੰਚੇ ਹੋਏ ਆ। ਤਸਵੀਰਾਂ ਤੁਹਾਨੂੰ ਇਸ ਟਾਈਮ Police Line Bathinda ਦੀਆਂ ਦਿਖਾ ਰਹੇ ਹਾਂ। ਇਸ ਬੋਲੀ ਨੂੰ ਲੈ ਕੇ ਬਠਿੰਡਾ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ Police Line Bathinda ਦੀਆਂ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਜਿੰਨਾ ਵਹੀਕਲਾਂ ਦਾ ਜਿਹੜਾ ਫੈਸਲਾ ਹੋ ਚੁੱਕਿਆ, ਮਾਨਯੋਗ ਕੋਰਟ ਵੱਲੋਂ ਫੈਸਲਾ ਕਰ ਦਿੱਤਾ ਗਿਆ ਹੈ, ਉਹਨਾਂ ਵਹੀਕਲਾਂ ਦੀ ਅੱਜ ਖੁੱਲੀ ਬੋਲੀ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਰਵਾਈ ਜਾ ਰਹੀ ਹੈ।
ਅਤੇ ਵੀ ਕਿਲੋਮੀਟਰ ਦੀ ਬੋਲੀ ਚੱਲ ਰਹੀ ਹੈ। ਦਸ ਲੱਖ ਨੱਬੇ ਹਜ਼ਾਰ ਬੋਲੀ ਛੇ ਨੰਬਰ ਫੜ ਵੱਲੋਂ ਲਗਾਈ ਗਈ ਆ। ਇੱਕੀ ਨੰਬਰ, ਇੱਕੀ ਨੰਬਰ ਬਾਰਾਂ ਲੱਖ,
ਤਸਵੀਰਾਂ ਤੁਹਾਨੂੰ Police Line Bathinda ਦੀਆਂ ਦਿਖਾ ਰਿਹਾ।
ਬਾਰਾਂ ਲੱਖ,
ਇਸ ਖੁੱਲੀ ਬੋਲੀ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ।
ਬਾਰਾਂ ਲੱਖ ਰੁਪਏ ਇੱਕੀ ਨੰਬਰ ਦਾ ਜੀ, ਇੱਕੀ।
ਵਹੀਕਲਾਂ ਦੀ ਖੁੱਲੀ ਬੋਲੀ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਵਹੀਕਲਾਂ ਦਾ ਫੈਸਲਾ ਹੋ ਚੁੱਕਿਆ ਸੀ, ਉਹਨਾਂ ਦੀ ਖੁੱਲੀ ਬੋਲੀ ਕਰਵਾਈ ਗਈ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਕ ਸੌ ਛੇ ਵਹੀਕਲਸ ਜੋ ਸੀਗੇ, ਉਹਨਾਂ ਦੀ ਅੱਜ ਅਸੀਂ ਬੋਲੀ ਕਰਵਾਈ ਗਈ ਸੀਗੀ। ਤੇ ਇਹ ਵਹੀਕਲਾਂ ਦੀ ਬੋਲੀ ਕਰਾਉਣ ਤੋਂ ਪਹਿਲਾਂ ਜਿਹੜਾ ਹੈਗਾ, ਅਸੀਂ ਦੋ ਪੇਪਰਾਂ ਦੇ ਅੰਦਰ ਵੀ ਇਹ ਜਿਹੜਾ ਐਡ ਕੀਤੀ ਸੀ ਵੀ ਇਹ ਬੋਲੀ ਹੋਊਗੀ, ਜੋ ਕੋਈ ਖਰੀਦਣ ਦਾ ਚਾਹਵਾਨ ਹੈਗਾ ਉਹ ਬੋਲੀ ਦੇ ਅੰਦਰ ਭਾਗ ਲੈ ਸਕਦਾ ਪੁਲਿਸ ਲਾਈਨ ਤੇ ਬਠਿੰਡਾ 'ਚ। ਤੇ ਅੱਜ ਇਹਦੇ ਅੰਦਰ ਜਿਹੜੇ ਬਾਈ ਬੋਲੀਕਾਰ ਸੀ ਜਿਹਨੇ ਪਾਰਟਿਸਪੇਟ ਕੀਤਾ ਹੈਗਾ, ਤੇ ਇੱਕ ਬਠਿੰਡਾ ਤੇ ਇੱਕ ਮਾਨਸਾ ਦੀ ਪਾਰਟੀ ਹੈਗੀ ਜਿਹੜੀ, ਜਿਨ੍ਹਾਂ ਨੂੰ ਇਹ ਜਿਹੜਾ ਬੋਲੀ ਦਾ ਜਿਹੜਾ ਉਹਨਾਂ ਨੇ ਆਪਦਾ ਰੇਟ ਸਭ ਤੋਂ ਵੱਧ ਲਾਇਆ ਸੀਗਾ, ਉਹਨਾਂ ਨੂੰ ਛੱਡੀ ਗਈ ਹੈਗੀ।
ਸਰ, ਜੇ ਗੱਲ ਕਰੀਏ ਕਿਹੜੇ ਕਿਹੜੇ ਵਹੀਕਲ ਸੀਗੇ ਇਸ ਬੋਲੀ 'ਚ?
ਇਹਦੇ ਅੰਦਰ ਟਰੱਕ ਵੀ ਸੀਗੇ, ਇਨੋਵਾ ਗੱਡੀ ਵੀ ਸੀ, ਸਵਿਫਟ ਕਾਰ ਵੀ ਸੀਗੀ, ਟੂ ਵੀਲਰ ਜਿਵੇਂ ਮੋਟਰਸਾਈਕਲ ਵਗੈਰਾ ਵੀ ਸੀਗੇ ਤੇ ਇੱਕ ਸਾਈਕਲ ਵੀ ਸੀਗਾ ਇਹਦੇ ਵਿੱਚ।
ਕੀ ਪ੍ਰੋਸੀਜਰ ਹੁੰਦਾ ਸਰ ਇਹਦਾ ਜਿਹੜੀ ਤੁਸੀਂ ਖੁੱਲੀ ਬੋਲੀ ਕਰਵਾਉਂਦੇ ਹੋ?
ਪ੍ਰੋਸੀਜਰ ਇਹਦਾ, ਜਿਹੜੇ ਇਹ ਵਹੀਕਲ ਹੁੰਦੇ, ਇੱਕ ਤਰੀਕੇ ਦਾ ਸਕ੍ਰੈਪ ਦੇ ਅੰਦਰ ਹੀ ਕੰਮ ਆਉਂਦਾ ਹੈ, ਕਿਉਂਕਿ ਇਹਨੂੰ ਤੁਸੀਂ ਸੜਕ ਦੇ ਉੱਤੇ ਯੂਜ਼ ਨਹੀਂ ਕਰ ਸਕਦੇ।
ਤੇ ਇਹਦੇ ਅਸੀਂ ਆਰਡਰ ਲੈ ਕੇ ਜਿਨ੍ਹਾਂ ਦੇ ਮੁਕੱਦਮਿਆਂ ਦੇ ਫੈਸਲੇ ਹੋ ਚੁੱਕੇ ਹੈ, ਉਹਨਾਂ ਨੂੰ ਫਿਰ ਅਸੀਂ ਕੀ ਕਰਦੇ ਹਾਂ, ਇਹਨਾਂ ਦੀ ਏਡ ਕਰਕੇ ਤੇ ਇਹਨਾਂ ਦੀ ਜਿਹੜੀ ਬੋਲੀ ਕਰਵਾ ਕੇ ਤੇ ਜਿਹੜਾ ਪੈਸਾ ਬੋਲੀ ਦਾ ਆਉਂਦਾ ਹੈ ਤੇ ਅਸੀਂ ਗਵਰਨਮੈਂਟ ਖਜ਼ਾਨੇ 'ਚ ਜਿਹੜਾ ਹੈਗਾ ਜਮ੍ਹਾਂ ਕਰਾ ਦਿੰਦੇ
ਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਸਮੇਂ-ਸਮੇਂ ਤੇ ਖੁੱਲੀ ਬੋਲੀ ਕਰਵਾਉਂਦਾ ਰਹਿੰਦਾ ਹੈ?
ਹਾਂ। ਹਾਂਜੀ, ਇਹ ਬੋਲੀ ਮੈਂ ਅਪ੍ਰੈਲ 'ਚ ਇੱਥੇ ਟ੍ਰਾਂਸਫਰ ਹੋ ਕੇ ਆਇਆ ਸੀਗਾ ਤੇ ਉਸ ਟਾਈਮ ਦੀ ਇਹ ਸਾਡੀ ਸੈਕਿੰਡ ਬੋਲੀ ਹੈਗੀ। ਉਹ ਤੋਂ ਪਹਿਲਾਂ ਵੀ ਅਸੀਂ ਜਿਹੜੀ ਹੈਗੀ ਇੱਥੇ ਵਹੀਕਲਾਂ ਦੀ ਬੋਲੀ ਖੁੱਲੀ ਬੋਲੀ ਕਰਾਈ ਹੈ।
ਬਿਲਕੁਲ ਜੀ ਬਿਲਕੁਲ, ਐਸੀ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ, ਜਿਨ੍ਹਾਂ ਨੇ ਕਿਹਾ ਕਿ ਮਾਨਯੋਗ ਕੋਰਟ ਵੱਲੋਂ ਜਿਨ੍ਹਾਂ ਵਹੀਕਲਾਂ ਦਾ ਜਿਹੜਾ ਫੈਸਲਾ ਕਰ ਦਿੱਤਾ ਗਿਆ ਸੀ, ਉਹਨਾਂ ਵਹੀਕਲਾਂ ਦੀ ਬੋਲੀ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਰਵਾਈ ਗਈ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ। ਇਸ ਟਾਈਮ Police Line Bathinda 'ਚ ਮੌਜੂਦ ਹਾਂ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਉਹਨਾਂ ਵਹੀਕਲਾਂ ਦੀ ਅੱਜ ਬੋਲੀ ਕਰਵਾਈ ਜਾ ਰਹੀ ਹੈ ਜਿਨ੍ਹਾਂ ਵਹੀਕਲਾਂ ਦਾ ਜਿਹੜਾ ਮਾਨਯੋਗ ਕੋਰਟ ਵੱਲੋਂ ਜਿਹੜਾ ਫੈਸਲਾ ਕਰ ਦਿੱਤਾ ਗਿਆ ਹੈ। ਤਸਵੀਰਾਂ ਤੁਹਾਨੂੰ ਇਸ ਟਾਈਮ Police Line Bathinda ਦੀਆਂ ਦਿਖਾ ਰਿਹਾ ਹੈ, ਜਿੱਥੇ ਅੱਜ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਨ੍ਹਾਂ ਵਹੀਕਲਾਂ ਦਾ ਮਾਨਯੋਗ ਕੋਰਟ ਵੱਲੋਂ ਫੈਸਲਾ ਕਰ ਦਿੱਤਾ ਗਿਆ, ਉਹਨਾਂ ਵਹੀਕਲਾਂ ਦੀ ਅੱਜ ਜਿਹੜੀ ਖੁੱਲੀ ਬੋਲੀ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਰਵਾਈ ਜਾ ਰਹੀ ਹੈ। ਕਾਫੀ ਵੱਡੀ ਤਾਦਾਦ 'ਚ ਇੱਥੇ ਬੋਲੀਕਾਰ ਪਹੁੰਚੇ ਹੈ ਅਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ ਅਤੇ ਇਸ ਟਾਈਮ ਬੋਲੀ ਜਿਹੜੀ ਕਰਵਾਈ ਜਾ ਰਹੀ ਹੈ।
ਕਿੰਨੀ ਬੋਲੀ ਹੈ? ਕਿੰਨੀ? ਦਸ ਲੱਖ ਛਿਹੱਤਰ ਹਜ਼ਾਰ ਛੇ ਸੌ ਛਿਆਸੀ ਕਰੋ ਜੀ, ਛਿਆਸੀ।
ਤਸਵੀਰਾਂ ਤੁਹਾਨੂੰ ਇਸ ਟਾਈਮ Police Line Bathinda ਦੀਆਂ ਦਿਖਾ ਰਿਹਾ।
ਦਸ ਲੱਖ ਛਿਆਸੀ ਹਜ਼ਾਰ ਛੇ ਸੌ।
ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ, ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਵੀ ਇੱਥੇ ਮੌਜੂਦ ਹੈ।
ਬਾਰਾਂ ਲੱਖ ਪੰਜਾਹ ਹਜ਼ਾਰ ਜੀ ਛੇ।
ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਵੀ ਤੁਹਾਨੂੰ ਨਜ਼ਰ ਆਣਗੇ ਅਤੇ ਐਸਪੀ ਡੀ ਜਸਮੀਤ ਸਿੰਘ ਸਾਹੀਵਾਲ ਵੀ ਤੁਹਾਨੂੰ ਤਸਵੀਰਾਂ 'ਚ ਨਜ਼ਰ ਆਣਗੇ ਅਤੇ ਕੋਰਟ ਦੇ ਅਧਿਕਾਰੀ ਵੀ ਇੱਥੇ ਪਹੁੰਚੇ ਹੋਏ ਆ। ਇਸ ਖੁੱਲੀ ਬੋਲੀ 'ਚ ਕਾਫੀ ਵੱਡੀ ਤਾਦਾਦ 'ਚ ਬੋਲੀਕਾਰ ਵੀ ਪਹੁੰਚੇ ਹੋਏ ਆ। ਤਸਵੀਰਾਂ ਤੁਹਾਨੂੰ ਇਸ ਟਾਈਮ Police Line Bathinda ਦੀਆਂ ਦਿਖਾ ਰਹੇ ਹਾਂ। ਇਸ ਬੋਲੀ ਨੂੰ ਲੈ ਕੇ ਬਠਿੰਡਾ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। ਤਸਵੀਰਾਂ ਤੁਹਾਨੂੰ ਇਸ ਟਾਈਮ ਦਿਖਾ ਰਹੇ ਹਾਂ ਅਸੀਂ Police Line ਬਠਿੰਡਾ ਦੀਆਂ, ਜਿੱਥੇ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਅੱਜ ਜਿੰਨਾ ਵਹੀਕਲਾਂ ਦਾ ਜਿਹੜਾ ਫੈਸਲਾ ਹੋ ਚੁੱਕਿਆ, ਮਾਨਯੋਗ ਕੋਰਟ ਵੱਲੋਂ ਫੈਸਲਾ ਕਰ ਦਿੱਤਾ ਗਿਆ ਹੈ, ਉਹਨਾਂ ਵਹੀਕਲਾਂ ਦੀ ਅੱਜ ਖੁੱਲੀ ਬੋਲੀ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਰਵਾਈ ਜਾ ਰਹੀ ਹੈ।
ਅਤੇ ਅੱਸੀ ਵੀ ਕਿਲੋਮੀਟਰ ਦੀ ਬੋਲੀ ਚੱਲ ਰਹੀ ਹੈ। ਦਸ ਲੱਖ ਨੱਬੇ ਹਜ਼ਾਰ ਬੋਲੀ ਛੇ ਨੰਬਰ ਫੜ ਵੱਲੋਂ ਲਗਾਈ ਗਈ ਆ। ਇੱਕੀ ਨੰਬਰ, ਇੱਕੀ ਨੰਬਰ ਬਾਰਾਂ ਲੱਖ,
ਤਸਵੀਰਾਂ ਤੁਹਾਨੂੰ Police Line ਬਠਿੰਡਾ ਦੀਆਂ ਦਿਖਾ ਰਿਹਾ।
ਬਾਰਾਂ ਲੱਖ,
ਇਸ ਖੁੱਲੀ ਬੋਲੀ ਨੂੰ ਲੈ ਕੇ ਬਠਿੰਡਾ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ।
ਬਾਰਾਂ ਲੱਖ ਰੁਪਏ ਇੱਕੀ ਨੰਬਰ ਦਾ ਜੀ, ਇੱਕੀ।
ਵਹੀਕਲਾਂ ਦੀ ਖੁੱਲੀ ਬੋਲੀ ਨੂੰ ਲੈ ਕੇ ਸਾਡੇ ਨਾਲ ਗੱਲਬਾਤ ਕਰਨ ਲਈ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸਰ, ਅੱਜ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੇ ਵਹੀਕਲਾਂ ਦਾ ਫੈਸਲਾ ਹੋ ਚੁੱਕਿਆ ਸੀ, ਉਹਨਾਂ ਦੀ ਖੁੱਲੀ ਬੋਲੀ ਕਰਵਾਈ ਗਈ ਹੈ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਇੱਕ ਸੌ ਛੇ ਵਹੀਕਲਸ ਜੋ ਸੀਗੇ, ਉਹਨਾਂ ਦੀ ਅੱਜ ਅਸੀਂ ਬੋਲੀ ਕਰਵਾਈ ਗਈ ਸੀਗੀ ਤੇ ਇਹ ਵਹੀਕਲਾਂ ਦੀ ਬੋਲੀ ਕਰਾਉਣ ਤੋਂ ਪਹਿਲਾਂ ਜਿਹੜਾ ਹੈਗਾ ਅਸੀਂ ਦੋ ਪੇਪਰਾਂ ਦੇ ਅੰਦਰ ਵੀ ਇਹ ਜਿਹੜਾ ਐਡ ਕੀਤੀ ਸੀ ਵੀ ਇਹ ਬੋਲੀ ਹੋਊਗੀ, ਜੋ ਕੋਈ ਖਰੀਦਣ ਦਾ ਚਾਹਵਾਨ ਹੈਗਾ ਉਹ ਬੋਲੀ ਦੇ ਅੰਦਰ ਭਾਗ ਲੈ ਸਕਦਾ ਪੁਲਿਸ ਲਾਈਨ ਤੇ ਬਠਿੰਡਾ 'ਚ। ਤੇ ਅੱਜ ਇਹਦੇ ਅੰਦਰ ਜਿਹੜੇ ਬਾਈ ਬੋਲੀਕਾਰ ਸੀ ਜਿਹਨੇ ਪਾਰਟਿਸਪੇਟ ਕੀਤਾ ਹੈਗਾ ਤੇ ਇੱਕ ਬਠਿੰਡਾ ਤੇ ਇੱਕ ਮਾਨਸਾ ਦੀ ਪਾਰਟੀ ਹੈਗੀ ਜਿਹੜੀ, ਜਿਨ੍ਹਾਂ ਨੂੰ ਇਹ ਜਿਹੜਾ ਬੋਲੀ ਦਾ ਜਿਹੜਾ ਉਹਨਾਂ ਨੇ ਆਪਦਾ ਰੇਟ ਸਭ ਤੋਂ ਵੱਧ ਲਾਇਆ ਸੀਗਾ, ਉਹਨਾਂ ਨੂੰ ਛੱਡੀ ਗਈ ਹੈਗੀ।
ਸਰ, ਜੇ ਗੱਲ ਕਰੀਏ ਕਿਹੜੇ ਕਿਹੜੇ ਵਹੀਕਲ ਸੀਗੇ ਇਸ ਬੋਲੀ 'ਚ?
ਇਹਦੇ ਅੰਦਰ ਟਰੱਕ ਵੀ ਸੀਗੇ, ਇਨੋਵਾ ਗੱਡੀ ਵੀ ਸੀ, ਸਵਿਫਟ ਕਾਰ ਵੀ ਸੀਗੀ, ਟੂ ਵੀਲਰ ਜਿਵੇਂ ਮੋਟਰਸਾਈਕਲ ਵਗੈਰਾ ਵੀ ਸੀਗੇ ਤੇ ਇੱਕ ਸਾਈਕਲ ਵੀ ਸੀਗਾ ਇਹਦੇ ਵਿੱਚ।
ਕੀ ਪ੍ਰੋਸੀਜਰ ਹੁੰਦਾ ਸਰ ਇਹਦਾ ਜਿਹੜੀ ਤੁਸੀਂ ਖੁੱਲੀ ਬੋਲੀ ਕਰਵਾਉਂਦੇ ਹੋ?
ਪ੍ਰੋਸੀਜਰ ਇਹਦਾ ਜਿਹੜੇ ਇਹ ਵਹੀਕਲ ਹੁੰਦੇ, ਇੱਕ ਤਰੀਕੇ ਦਾ ਸਕ੍ਰੈਪ ਦੇ ਅੰਦਰ ਹੀ ਕੰਮ ਆਉਂਦਾ ਹੈ, ਕਿਉਂਕਿ ਇਹਨੂੰ ਤੁਸੀਂ ਸੜਕ ਦੇ ਉੱਤੇ ਯੂਜ਼ ਨਹੀਂ ਕਰ ਸਕਦੇ ਤੇ ਇਹਦੇ ਅਸੀਂ ਆਰਡਰ ਲੈ ਕੇ ਜਿਨ੍ਹਾਂ ਦੇ ਮੁਕੱਦਮਿਆਂ ਦੇ ਫੈਸਲੇ ਹੋ ਚੁੱਕੇ ਹੈ, ਉਹਨਾਂ ਨੂੰ ਫਿਰ ਅਸੀਂ ਕੀ ਕਰਦੇ ਹਾਂ, ਇਹਨਾਂ ਦੀ ਐਡ ਕਰਕੇ ਤੇ ਇਹਨਾਂ ਦੀ ਜਿਹੜੀ ਬੋਲੀ ਕਰਵਾ ਕੇ ਤੇ ਜਿਹੜਾ ਪੈਸਾ ਬੋਲੀ ਦਾ ਆਉਂਦਾ ਹੈ ਤੇ ਅਸੀਂ ਗਵਰਨਮੈਂਟ ਖਜ਼ਾਨੇ 'ਚ ਜਿਹੜਾ ਹੈਗਾ ਜਮ੍ਹਾਂ ਕਰਾ ਦਿੰਦੇ
ਤੇ ਬਠਿੰਡਾ ਪੁਲਿਸ ਪ੍ਰਸ਼ਾਸਨ ਸਮੇਂ-ਸਮੇਂ ਤੇ ਖੁੱਲੀ ਬੋਲੀ ਕਰਵਾਉਂਦਾ ਰਹਿੰਦਾ ਹੈ?
ਹਾਂ। ਹਾਂਜੀ, ਇਹ ਬੋਲੀ ਮੈਂ ਅਪ੍ਰੈਲ 'ਚ ਇੱਥੇ ਟ੍ਰਾਂਸਫਰ ਹੋ ਕੇ ਆਇਆ ਸੀਗਾ ਤੇ ਉਸ ਟਾਈਮ ਵੀ ਇਹ ਸਾਡੀ ਸੈਕਿੰਡ ਬੋਲੀ ਹੈਗੀ। ਉਹ ਤੋਂ ਪਹਿਲਾਂ ਵੀ ਅਸੀਂ ਜਿਹੜੀ ਹੈਗੀ ਇੱਥੇ ਵਹੀਕਲਾਂ ਦੀ ਬੋਲੀ ਖੁੱਲੀ ਬੋਲੀ ਕਰਾਈ ਹੈ।
ਬਿਲਕੁਲ ਜੀ ਬਿਲਕੁਲ, ਐਸੀ ਐਸਪੀ ਹੈੱਡਕੁਆਟਰ ਜਗਦੀਸ਼ ਬਿਸ਼ਨੋਈ ਜਿਨ੍ਹਾਂ ਨੇ ਕਿਹਾ ਕਿ ਮਾਨਯੋਗ ਕੋਰਟ ਵੱਲੋਂ ਜਿਨ੍ਹਾਂ ਵਹੀਕਲਾਂ ਦਾ ਜਿਹੜਾ ਫੈਸਲਾ ਕਰ ਦਿੱਤਾ ਗਿਆ ਸੀ, ਉਹਨਾਂ ਵਹੀਕਲਾਂ ਦੀ ਬੋਲੀ ਬਠਿੰਡਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਕਰਵਾਈ ਗਈ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, DainikSavera ਟੀਵੀ, ਬਠਿੰਡਾ।